Hello ਜੀ, ਸਵਾਗਤ ਹੈ ਤੁਹਾਡਾ Kamal fashion suit ਤੇ। ਦੇਖੋ ਆਪਾਂ ਇਸ ਤਰ੍ਹਾਂ ਦਾ ਜਿਹੜਾ ਅੱਜ ਡਿਜ਼ਾਈਨ ਬਣਾਉਣਾ ਤੁਹਾਨੂੰ ਦੱਸਾਂਗੇ ਵੀ ਸਲਵਾਰ ਦੇ ਉੱਪਰ ਦੇਖੋ ਆਪਾਂ ਵਰਕ ਦੀ ਤਰ੍ਹਾਂ ਦੇਖੋ ਇਹ ਪੌਂਚੇ ਦੇ ਉੱਪਰ ਡਿਜ਼ਾਈਨ ਹੈ ਜਿਹੜਾ ਕਿਸ ਤਰੀਕੇ ਨਾਲ ਆਪਾਂ ਬਣਾਇਆ ਗਾ ਤੇ ਕਿਸ ਤਰੀਕੇ ਨਾਲ ਆਪਾਂ ਇਹਦੀ ਕਟਾਈ ਕਰੀ ਸੀ, ਤੁਹਾਨੂੰ ਪ੍ਰੋਪਰ ਜਿਹੜੀ ਇਹਦੀ ਜਾਣਕਾਰੀ ਦੇਵਾਂਗੇ। ਤੇ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਡਿਜ਼ਾਈਨ ਹੈਗਾ ਕਿਸ ਤਰੀਕੇ ਨਾਲ ਬਣਾਇਆ ਆਪਾਂ। ਦੇਖੋ ਵਰਕ ਦੀ ਤਰ੍ਹਾਂ ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਲੱਗ ਰਿਹਾ ਹੈਗਾ, ਆਪਾਂ ਇਹਨੂੰ ਬਾਹਾਂ ਦੇ ਉੱਪਰ ਵੀ ਬਣਾ ਸਕਦੇ ਹਾਂ। ਆਓ ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ, ਤੁਹਾਨੂੰ ਇਹਦਾ ਤਰੀਕਾ ਦੱਸਦੇ ਵੀ ਆਪਾਂ ਜਿਹੜੇ ਡਿਜ਼ਾਈਨ ਹੈਗਾ ਕਿਸ ਤਰੀਕੇ ਨਾਲ ਬਣਾਇਆ ਹੈਗਾ। ਸਵਾਗਤ ਹੈ ਤੁਹਾਡੇ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਂਗੇ, ਉਹ ਲੈ ਕੇ ਆਪਾਂ ਸਲਵਾਰ ਦੇ ਉੱਪਰ ਵਰਕ ਦੀ ਤਰ੍ਹਾਂ ਡਿਜ਼ਾਈਨ ਪਾਉਣਾ। ਜਿਹੜਾ ਆਪਾਂ ਡਿਜ਼ਾਈਨ ਪਾਉਣਾਗਾ, ਇਹਦੇ ਲਈ ਆਪਾਂ ਲੈਸ ਵੀ ਲੈਤੀ ਹੈਗੀ। ਦੇਖੋ ਆਪਾਂ ਇੱਕ ਫਰਮੇ ਦੇ ਨਾਲ ਜਿਹੜਾ ਬੁਕਰਮ ਦੇ ਉੱਪਰ ਆਪਾਂ ਫਲਾਵਰ ਕੱਟੇ ਨੇਗੇ ਤੇ ਉਹ ਕਿਸ ਤਰੀਕੇ ਨਾਲ ਆਪਾਂ ਕਟਾਈ ਕੀਤੀ ਨਾ ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜਾ ਤੁਸੀਂ ਘਰ ਬੈਠੇ ਫ੍ਰੀ ਸਿਲਾਈ ਕੋਰਸ ਸਿੱਖ ਸਕੋ। ਦੂਸਰਾ ਚੈਨਲ ਹੈਗਾ ਜੀ ਆਪਣਾ ਸਿੱਧੂ ਬੁਟੀਕ ਜੋਗਾ, ਜਿਹਦੇ ਤੇ ਆਪਾਂ ਪਾਉਣਾਂਗੇ ਸੂਟਾਂ ਦੀਆਂ ਵੀਡੀਓ। ਜੇਕਰ ਤੁਹਾਨੂੰ ਕਿਸੇ ਵੀ ਸੂਟ ਦੀ ਲੋੜ ਹੈ ਤਾਂ ਤੁਸੀਂ ਸਾਡੇ ਤੋਂ ਘਰ ਬੈਠੇ ਤਿਆਰ ਕਰਵਾ ਸਕਦੇ ਹੋ। ਆਪਾਂ ਆਰੀ, ਹੈਂਡ ਮਸ਼ੀਨ ਤੇ ਜਿਹੜਾ ਹੈਂਡ ਪੇਂਟ ਤੇ ਸੂਟ ਸਿਲਾਈ ਕਰਨ ਦਾ ਕੰਮ ਜਿਹੜਾ ਸਾਰਾ ਆਪਾਂ ਆਨਲਾਈਨ ਕਰ ਦਿਆਂਗੇ। ਤਾਂ ਤੁਸੀਂ ਸਾਨੂੰ WhatsApp number ਤੇ ਮੈਸੇਜ ਕਰ ਸਕਦੇ ਹੋ ਤੇ ਸਾਡੇ ਤੋਂ ਜਿਹੜਾ ਸੂਟਾਂ ਦਾ ਆਰਡਰ ਆ ਤੁਸੀਂ ਸਾਨੂੰ ਦੇ ਕੇ ਆਪਣੇ ਸੂਟ ਜਿਹੜੇ ਘਰ ਬੈਠੇ ਰੈਡੀ ਤੁਸੀਂ ਕਰਵਾ ਸਕਦੇ ਹੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸ ਦਿਆਂਗੇ ਜਿਹੜਾ ਡਿਜ਼ਾਈਨ ਬਣਾਉਣ ਲਈ ਆਪਾਂ ਕੀ ਕੀ ਫੈਬਰਿਕ ਲੈਤਾ, ਕੀ ਕੀ ਆਪਾਂ ਮਟੀਰੀਅਲ ਲੈਤਾ ਗਾ ਤੇ ਕਿਸ ਤਰੀਕੇ ਨਾਲ ਜਿਹੜਾ ਆਪਾਂ ਇਹ ਡਿਜ਼ਾਈਨ ਬਣਾਉਣਾ ਗਾ। ਦੇਖੋ ਹੁਣ ਮੇਰੇ ਕੋਲ ਇਹ ਸਲਵਾਰ ਹੈਗੀ ਜਿਹੜੀ ਪੀਚ ਕਲਰ ਦੀ ਸਲਵਾਰ ਹੈਗੀ, ਇਹਦੇ ਨਾਲ ਇਸ ਤਰ੍ਹਾਂ ਦੀ ਹੈਗੀ ਸਲਵਾਰ ਸ਼ਰਟ। ਇਹ ਸਲਵਾਰ ਪੀਚ ਹੈਗੀ, ਇਸ ਤਰ੍ਹਾਂ ਦੀ ਹੈਗੀ ਸ਼ਰਟ। ਇਹ ਸ਼ਰਟ ਦੇ ਉੱਪਰ ਆਪਾਂ ਦੇਖੋ ਕਈ ਵਾਰ ਕੀ ਹੁੰਦਾਗਾ, ਆਪਾਂ ਜਿਹੜੀ ਵਰਕ ਨਹੀਂ ਕਰਵਾ ਸਕਦੇਗੇ ਆਪਣੇ ਕੋਲ। ਦੇਖੋ ਕਈ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਅਸੀਂ ਇਕੱਲੀ ਸਲਵਾਰ ਦੇ ਉੱਪਰ ਵਰਕ ਸਾਨੂੰ ਕਰਵਾਉਣੀ ਜਿਹੜੀ ਔਖੀ ਲੱਗਦੀ, ਤਾਂ ਆਪਾਂ ਵਰਕ ਦੀ ਤਰ੍ਹਾਂ ਇੱਕ ਜਿਹੜਾ ਡਿਜ਼ਾਈਨ ਹੈ ਨਾਰਮਲ ਤਰੀਕੇ ਨਾਲ ਆਪਾਂ ਘਰੇ ਬਣਾ ਕੇ ਪਾ ਸਕਦੇ ਹਾਂ। ਦੇਖੋ ਜਿਵੇਂ ਕਿ ਦੇਖੋ ਮੈਂ ਇੱਕ ਗੱਤੇ ਦੇ ਉੱਪਰ ਮੈਂ ਫਰਮਾ ਕੱਟਿਆ ਗਾ ਇਸ ਤਰੀਕੇ ਨਾਲ, ਇੱਕ ਜਾਣੀ ਕਿ ਇਹ ਮੈਂ ਪੱਤਾ ਕੱਟ ਕਰ ਲਿਆ, ਜਿਹਦੇ ਨਾਲ ਦੇਖੋ ਮੈਂ ਇਹ ਦੋ ਬੁਕਰਮ ਦੇ ਪੀਸ ਆ ਜਿਹੜੇ ਕੱਟ ਕਰੂੰਗੀ। ਪੇਸਟਿੰਗ ਵਾਲੀ ਬੁਕਰਮ ਹੈਗੀ, ਇਹਦੇ ਉੱਪਰ ਮੈਂ ਇਹਨਾਂ ਨੂੰ ਜਿਹੜਾ ਕੱਟ ਕਰੂੰਗੀ। ਕੱਟ ਕਰਕੇ ਆਪਾਂ ਇਸ ਸਲਵਾਰ ਨਾਲ ਦਾ ਜਿਹੜਾ ਸ਼ਰਟ ਨਾਲ ਦਾ ਫੈਬਰਿਕ ਹੈ ਇਹਦੇ ਉੱਪਰ ਆਪਾਂ ਇਹਨਾਂ ਨੂੰ ਪੇਸਟ ਕਰ ਲਾਂਗੇ। ਇਹਦੇ ਉੱਪਰ ਆਪਾਂ ਪੇਸਟ ਕਰਕੇ ਇੱਕ ਆਪਾਂ ਲੈਤੀ ਹੈਗੀ ਦੇਖੋ ਨੀਚੇ ਮੂਹਰੀ ਤੇ, ਇਹ ਤਾਂ ਆਪਾਂ ਉੱਪਰ ਫਲਾਵਰ ਬਣਾਉਣਾਗਾ, ਇਸ ਫਰਮੇ ਨਾਲ ਤਾਂ ਉੱਪਰ ਫਲਾਵਰ ਬਣਾਉਣਾ, ਤੇ ਇੱਕ ਆਪਾਂ ਨੀਚੇ ਮੂਹਰੀ ਤੇ ਵੀ ਜਿਹੜਾ ਮੂਹਰੀ ਨਹੀਂ ਮੜਦੇ ਆਪਾਂ ਉਹਦੇ ਤੇ ਆਪਾਂ ਡਿਜ਼ਾਈਨ ਪਾਉਣਾਗਾ। ਉਹਦੇ ਲਈ ਆਪਾਂ ਇੱਕ ਇਹ ਪੇਸਟਿੰਗ ਬੁਕਰਮ ਪੱਟੀ ਲੈਤੀ ਹੈਗੀ ਤੇ ਆਪਾਂ ਇਹ ਲੈਤੀ ਹੈਗੀ ਬਲੈਕ ਕਲਰ ਦੀ ਲੈਸ, ਜਿਹਦੇ ਨਾਲ ਆਪਾਂ ਇਹ ਸਲਵਾਰ ਦੇ ਉੱਪਰ ਡਿਜ਼ਾਈਨ ਪਾਵਾਂਗੇ। ਇਹ ਕਿਸ ਤਰੀਕੇ ਨਾਲ ਪਊ ਆਪਾਂ ਤੁਹਾਨੂੰ ਪ੍ਰੋਪਰਲੀ ਦੀ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਜਿਹੜੇ ਫਰਮੇ ਦੇ ਨਾਲ ਆਪਾਂ ਦੇਖੋ ਇਹ ਪੱਤੇ ਦਾ ਜਿਹੜੇ ਮਾਰਕਰ ਕਰ ਲਿਆ ਆਪਾਂ ਸਾਰਾ, ਇਹਨੂੰ ਹੁਣ ਆਪਾਂ ਪੱਤੇ ਨੂੰ ਜਿਹੜਾ ਕੱਟ ਕਰ ਲਾਂਗੇ।
ਜਿਹੜਾ ਆਪਾਂ ਪੱਤਾ ਕੱਟ ਕਰ ਰਹੇ ਹਾਂ, ਦੇਖੋ ਆਪਾਂ ਤੁਹਾਨੂੰ ਇੱਕ ਮੂਰੀ ਦੇ ਉੱਪਰ ਡਿਜ਼ਾਈਨ ਬਣਾਉਣਾ ਦੱਸਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਮੈਂ ਇਹ ਪੱਤੇ ਨੂੰ ਜਿਹੜਾ ਗੋਲ ਗੋਲ ਕੱਟ ਲਿਆ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਇੱਕ ਸਲਵਾਰ ਸ਼ਰਟ ਦੇ ਕੱਪੜੇ ਨਾਲ ਦੇ ਉੱਪਰ ਜਿਹੜਾ ਇਹਨੂੰ ਆਪਾਂ ਪੇਸਟ ਕਰਾਂਗੇ। ਇਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਆਪਣੇ ਕਿਹੜੇ ਕੱਪੜੇ ਦੇ ਉੱਪਰ ਇਹ ਪੇਸਟ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਇਸ ਕੱਪੜੇ ਦੇ ਉੱਪਰ ਵੀ ਦੇਖੋ ਇਹ ਆਰਾਮ ਨਾਲ ਦੇਖੋ ਜਿਹੜਾ ਪੇਸਟ ਹੋ ਜਾਊਗਾ। ਦੇਖੋ ਆਪਣੇ ਕੋਲ ਜਿਹੜਾ ਲਾਮਾ ਤੇ ਫੈਬਰਿਕ ਹੈਗਾ ਗਾ, ਇਹਨੂੰ ਆਪਾਂ ਹੁਣ ਪੇਸਟ ਕਰ ਲਾਂਗੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਪੇਸਟ ਕਰ ਲਿਆ। ਪੇਸਟ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਐਕਸਟਰਾ ਕੱਪੜਾ ਹੈਗਾ ਨਾਲ ਉਹ ਥੋੜ੍ਹਾ ਥੋੜ੍ਹਾ ਰੱਖਾਂਗੇ ਆਪਾਂ, ਜਿਹੜਾ ਵਿੱਚ ਆਪਾਂ ਮੋੜੀ ਕਰਨੀ ਹੈ ਕੱਪੜੇ ਦੀ ਸਾਰੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਉੱਪਰ ਪਾਣੀ ਛਿੜਕ ਕੇ ਜਿਹੜਾ ਸਾਰੇ ਕੱਪੜੇ ਦੀ ਨਾਲ ਇਹਦੀ ਸ਼ੇਪ ਬਣਾ ਲਾਂਗੇ। ਪਹਿਲਾਂ ਇਹਦੇ ਉੱਤੇ ਆਪਾਂ ਹਲਕਾ ਹਲਕਾ ਪਹਿਲਾਂ ਪਾਣੀ ਮਾਰਾਂਗੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਮੈਂ ਪਾਣੀ ਇਹਦੇ ਉੱਪਰ ਮਾਰਿਆਗਾ, ਇਹਦੇ ਨਾਲ ਕੀ ਹੋਊਗਾ, ਆਪਣਾ ਜਿਹੜਾ ਕੱਪੜਾ ਗਾ ਆਸਾਨੀ ਦੇ ਨਾਲ ਜਿਹੜਾ ਦੂਸਰੀ ਸਾਈਡ ਤੇ ਫੋਲਡ ਹੋ ਜਾਊਗਾ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਇਹਨੂੰ ਆਪਾਂ ਸਾਰੇ ਨੂੰ ਪੇਸਟ ਕਰ ਲਿਆ ਕੱਪੜੇ ਇਹਨਾਂ ਦੇ ਉੱਪਰ। ਆਪਾਂ ਨੂੰ ਡਿਜ਼ਾਈਨ ਬਣਾਉਣ ਦੇ ਵਿੱਚ ਦੇਖੋ ਕੋਈ ਦਿੱਕਤ ਨਹੀਂ ਆਉਣੀ ਇਹਦੇ ਨਾਲ। ਜਿਸ ਤਰ੍ਹਾਂ ਇਹ ਫਲਾਵਰ ਆਪਾਂ ਕੱਟ ਕੀਤਾ ਸੀ ਉਸੇ ਸ਼ੇਪ ਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਫੋਲਡ ਕਰਤਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਚੰਗੀ ਤਰ੍ਹਾਂ ਫੋਲਡ ਕਰ ਲਿਆ। ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜਾ ਫਲਾਵਰ ਆਪਣਾ ਬਣ ਕੇ ਇਹ ਰੈਡੀ ਹੈਗਾ। ਇਸੇ ਤਰ੍ਹਾਂ ਹੀ ਆਪਾਂ ਇੱਕ ਮੂਹਰੀ ਦੀ ਜਿਹੜੀ ਬੁਕਰਮ ਹੈਗੀ ਉਹਨੂੰ ਪੇਸਟ ਕਰਾਂਗੇ। ਉਹ ਵੀ ਆਪਾਂ ਦੇਖੋ ਸ਼ਰਟ ਨਾਲ ਦਾ ਜਿਹੜਾ ਆਪਣੇ ਕੋਲ ਫੈਬਰਿਕ ਹੈਗਾ ਇਹਦੇ ਉੱਪਰ ਪੇਸਟ ਕਰਾਂਗੇ ਸ਼ਰਟ ਨਾਲ ਦੇ ਤੇ। ਇਸ ਤਰ੍ਹਾਂ ਦੇਖੋ ਚੰਗੀ ਤਰ੍ਹਾਂ ਆਪਾਂ ਪੇਸਟ ਕਰ ਲਿਆ। ਹੁਣ ਇਹਨੂੰ ਪੇਸਟ ਕਰਨ ਤੋਂ ਬਾਅਦ ਦੇਖੋ, ਹੁਣ ਆਪਾਂ ਦੋਨੇ ਸਾਈਡਾਂ ਤੇ ਥੋੜਾ ਥੋੜਾ ਫੈਬਰਿਕ ਰੱਖਾਂਗੇ। ਇੱਕ ਸਾਈਡ ਤੇ ਆਪਾਂ ਥੋੜਾ ਜਿਹਾ ਜ਼ਿਆਦਾ ਫੈਬਰਿਕ ਰੱਖ ਲਾਂਗੇ। ਜਿਹੜਾ ਆਪਾਂ ਜ਼ਿਆਦਾ ਫੈਬਰਿਕ ਰੱਖਿਆ ਹੈਗਾ, ਇਹਨੂੰ ਆਪਾਂ ਜਿਹੜਾ ਪਾਣੀ ਨਾਲ ਆ, ਇਹਨੂੰ ਵੀ ਆਪਾਂ ਇੱਕ ਸਾਈਡ ਤੋਂ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰ ਲਾਂਗੇ ਇਹਨੂੰ ਵੀ ਪ੍ਰੈਸ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਇਹ ਕੱਪੜਾ ਹੁਣ ਆਪਣਾ ਦੇਖੋ ਇਹਦੇ ਨਾਲੋਂ ਬਿਲਕੁਲ ਨਹੀਂ ਹਿੱਲ ਚੱਲ ਹੋਣੀ। ਦੇਖੋ ਜਮਾ ਪੇਸਟ ਹੋ ਗਿਆ। ਤੁਸੀਂ ਇਹਨੂੰ ਵੀ ਦੇਖ ਸਕਦੇ ਹੋ, ਇਹ ਆਪਣੇ ਪੱਤੇ ਦੇ ਉੱਪਰ ਦੇਖੋ ਬਿਲਕੁਲ ਚੰਗੀ ਤਰ੍ਹਾਂ ਪੇਸਟ ਹੋ ਗਿਆ। ਆਪਾਂ ਨੂੰ ਇਹ ਕੱਪੜਾ ਲਗਾਵਾਂਗੇ ਜਦੋਂ ਇਹਦੇ ਨੀਚੇ ਆਪਾਂ ਲੈਸ ਲਗਾਵਾਂਗੇ ਫੋਰ ਸਾਈਡ, ਬਿਲਕੁਲ ਵੀ ਦਿੱਕਤ ਪ੍ਰੋਬਲਮ ਆਪਾਂ ਨੂੰ ਨਹੀਂ ਆਉਣੀ। ਦੇਖੋ ਬਹੁਤ ਹੀ ਸੋਹਣਾ ਜਿਹੜਾ ਆਪਾਂ ਪੱਤਾ ਬਣਾ ਲਿਆ। ਇੱਕ ਆਪਾਂ ਬਣਾ ਲਿਆ ਦੇਖੋ ਇਹ ਮੂਹਰੀ ਦੇ ਨੀਚੇ ਵਾਲਾ ਕੱਪੜਾ ਰੈਡੀ ਕਰ ਲਈ ਬੁਕਰਮ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਇਹਨੂੰ ਸਿਲਾਈ ਕਰਨ ਦਾ ਤਰੀਕਾ ਵੀ ਆਪਾਂ ਕਿਸ ਤਰ੍ਹਾਂ ਲਗਾਉਣੇ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਸਲਵਾਰ ਦਾ ਆਪਾਂ ਇੱਕ ਪੌਂਚਾ ਲਵਾਂਗੇ ਇਸ ਤਰ੍ਹਾਂ, ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਫੜਾਂਗੇ, ਇਹਦੇ ਆਪਾਂ ਵਿਚਕਾਰ ਤੇ ਬਿਲਕੁਲ ਸੈਂਟਰ ਦੇ ਵਿੱਚ ਕਰੀਜ ਪਾ ਲਾਂਗੇ। ਇਸ ਤਰ੍ਹਾਂ ਦੇਖੋ ਆਪਾਂ ਕਰੀਜ ਹੈ ਜਿਹੜੀ ਇਹਦੇ ਵਿੱਚ ਪਾ ਲਈ। ਹੁਣ ਇਹ ਕਰੀਜ ਪਾਉਣ ਤੋਂ ਬਾਅਦ ਇਹਦੇ ਵਿਚਕਾਰ ਦੇ ਵਿੱਚ ਆਪਾਂ ਇਸ ਤਰ੍ਹਾਂ ਇੱਕ ਹਲਕੀ ਜਿਹੀ ਟੋਕ ਦੇਵਾਂਗੇ। ਇਸ ਤਰ੍ਹਾਂ ਹਲਕੀ ਜਿਹੀ ਆਪਾਂ ਟੋਕ ਦੇ ਲਈ। ਇਹਨੂੰ ਆਪਾਂ ਹੁਣ ਪ੍ਰੈਸ ਮਾਰ ਲਿਆ। ਉਸ ਤੋਂ ਬਾਅਦ ਹੁਣ ਆਪਾਂ ਦੇਖੋ ਇਹ ਰੱਖਣਾ ਗਾ ਕੱਪੜਾ, ਆਪਾਂ ਦੇਖਣਾ ਗਾ ਵੀ ਜਿੰਨਾ ਕਿ ਇਹ ਆਪਾਂ ਦੇਖੋ ਕੱਪੜਾ ਜਿਹੜਾ ਵੀ ਆਪਾਂ ਕਿੱਥੇ ਕੁ ਤੱਕ ਇਹਨੂੰ ਲਗਾਉਣਾ ਗਾ। ਤੁਸੀਂ ਦੇਖ ਸਕਦੇ ਹੋ ਇਹ ਆਪਾਂ ਦੇਖੋ ਨੀਚੇ ਵੈਸੇ ਸਿਲਾਈ ਦਾ ਛੱਡ ਲਿਆ ਇੱਕ ਵਾਰ ਆਪਾਂ। ਉਸ ਤੋਂ ਬਾਅਦ ਇਹ ਕਿੰਨੀ ਆਪਾਂ ਦੂਰੀ ਤੇ ਲਗਾਉਣਾ ਗਾ, ਆਪਾਂ ਇਹਦਾ ਨਿਸ਼ਾਨ ਲਗਾਵਾਂਗੇ। ਆਪਾਂ ਇਹਨੂੰ 3 ਇੰਚ ਦੀ ਦੂਰੀ ਤੇ ਲਗਾਵਾਂਗੇ। ਦੇਖੋ ਇਸ ਤਰ੍ਹਾਂ ਸਿਰਫ 3 ਇੰਚ ਛੱਡਾਂਗੇ। ਜੇਕਰ ਤੁਸੀਂ ਘੱਟ ਛੱਡਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ 2.5 ਇੰਚ ਵੀ ਕਰ ਸਕਦੇ ਹੋ। ਦੇਖੋ ਆਪਾਂ ਇਹਨੂੰ 2.5 ਇੰਚ ਤੇ ਵੀ ਨਿਸ਼ਾਨ ਲਗਾ ਸਕਦੇ ਹਾਂ। ਆਪਾਂ ਇੰਨੀ ਦੂਰੀ ਤੋਂ ਚੱਕ ਕੇ ਦੇਖੋ ਇਹ ਜਿਹੜਾ ਆਪਣਾ ਇਹ ਵਾਲਾ ਪੱਤਾ ਗਾ, ਇਹਨੂੰ ਇਸ ਤਰ੍ਹਾਂ ਧਰ ਕੇ ਅਟੈਚ ਕਰਾਂਗੇ ਬਿਲਕੁਲ ਸੈਂਟਰ ਦੇ ਵਿੱਚ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਆਪਾਂ ਇੱਕ ਕਰੀਜ ਪੱਤੇ ਦੇ ਵਿੱਚ ਵੀ ਪਾ ਲਾਂਗੇ ਇੱਕ ਵਾਰ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ ਪੱਤੇ ਦੇ ਵਿੱਚ ਵੀ ਆਪਾਂ ਜਿਹੜੀ ਕਰੀਜ ਹੈਗੀ ਬਿਲਕੁਲ ਆਸਾਨੀ ਦੇ ਨਾਲ ਪਾ ਲਈ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਇਹਦੇ ਨਾਲ ਪਹਿਲਾਂ ਕੱਚੀ ਸਿਲਾਈ ਪਾਵਾਂਗੇ, ਉਸ ਤੋਂ ਬਾਅਦ ਆਪਾਂ ਫੋਰ ਸਾਈਡ ਲੈਸ ਲਗਾਉਣੇ ਤੇ ਮੂਹਰੀ ਦੇ ਨੀਚੇ ਆਪਾਂ ਕਿਸ ਤਰੀਕੇ ਨਾਲ ਲਗਾਉਣੇ ਆਪਾਂ ਤੁਹਾਨੂੰ ਸਿਲਾਈ ਕਰਕੇ ਦੱਸਾਂਗੇ। ਹੁਣ ਦੇਖੋ ਆਪਾਂ ਸਾਰੀ ਨਿਸ਼ਾਨੀ ਜਿਹੜੀ ਸਾਰੀ ਬੁਕਰਮ ਦੇ ਉੱਪਰ ਇਸ ਤਰ੍ਹਾਂ ਲਗਾ ਲਈ। ਹੁਣ ਇਸ ਤਰ੍ਹਾਂ ਆਪਾਂ ਲੈਸ ਹੈ ਜਿਹੜੀ ਬਿਲਕੁਲ ਸਿੱਧੀ ਧਰ ਕੇ ਲਗਾਵਾਂਗੇ। ਸਿੱਧਾ ਪਾਸਾ ਜਿਹੜਾ ਆਪਾਂ ਬੁਕਰਮ ਕੰਨੀ ਰੱਖਾਂਗੇ, ਉਲਟਾ ਪਾਸਾ ਉੱਪਰਲੀ ਸਾਈਡ ਤੇ ਰੱਖਾਂਗੇ। ਹੁਣ ਇਹਦੇ ਉੱਪਰ ਆਪਾਂ ਪਹਿਲਾਂ ਸਿਲਾਈ ਲਗਾ ਲਾਂਗੇ।
ਇਸ ਤਰ੍ਹਾਂ। ਇਹ ਤੇ ਆਪਾਂ ਸਿਲਾਈ ਲਗਾ ਲਈ। ਹੁਣ ਦੇਖੋ, ਇਸ ਤਰੀਕੇ ਨਾਲ ਲਗਾਉਣ ਨਾਲ ਹੁਣ ਕੀ ਕਰਾਂਗੇ ਆਪਾਂ, ਜਿਹੜੀ ਮੂਹਰੀ ਦੇ ਉੱਪਰ ਆਪਾਂ ਨਿਸ਼ਾਨ ਲਗਾਇਆਗਾ ਇਸ ਤਰ੍ਹਾਂ, ਇਹਨੂੰ ਵੀ ਆਪਾਂ ਸੈਂਟਰ ਦੇ ਵਿੱਚ ਇੱਕ ਹਲਕਾ ਜਿਹਾ ਟੱਕ ਦੇ ਲਾਂਗੇ। ਇਹ ਬੁਕਰਮ ਦਾ ਹਾਫ ਕਰਾਂਗੇ, ਇਹਦੇ ਉੱਪਰ ਆਪਾਂ ਹਲਕਾ ਜਿਹਾ ਟੱਕ ਦੇ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਸਲਵਾਰ ਦੀ ਉਲਟੀ ਸਾਈਡ ਤੇ ਰੱਖਾਂਗੇ ਇਸ ਤਰ੍ਹਾਂ। ਇਹ ਇਸ ਤਰ੍ਹਾਂ ਲਗਾਵਾਂਗੇ ਆਪਾਂ ਬਿਲਕੁਲ ਉਲਟੀ ਸਾਈਡ ਤੇ, ਸਿੱਧੇ ਪਾਸੇ ਨਹੀਂ ਲਗਾਉਣਾ, ਸਲਵਾਰ ਦੇ ਪੁੱਠੇ ਸਾਈਡ ਤੇ ਆਪਾਂ ਲਗਾਉਣਾਗਾ। ਹੁਣ ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ, ਜਿਹੜੀ ਆਪਾਂ ਬੁਕਰਮ ਵਾਲੀ ਲੈਸ ਵਾਲੀ ਸਿਲਾਈ ਲਗਾਈ ਹੈ, ਉਹਦੇ ਨਾਲ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਦੇਖੋ, ਆਪਾਂ ਇਹਨੂੰ ਸਿਲਾਈ ਨੂੰ ਕੰਪਲੀਟ ਕਰ ਲਾਂਗੇ ਸਾਰੀ ਨੂੰ। ਉਸ ਤੋਂ ਬਾਅਦ ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਪਲਟੀ ਦੇ ਲਈ ਸਿੱਧੀ ਸਾਈਡ ਤੇ। ਤੁਸੀਂ ਦੇਖ ਸਕਦੇ ਹੋ ਆਪਣੀ ਲੈਸ ਹੈ ਜਿਹੜੀ ਨਿਕਲ ਕੇ ਬਾਹਰ ਆ ਗਈ। ਹੁਣ ਇਹਦੇ ਉੱਪਰ ਵੀ ਆਪਾਂ ਇੱਕ ਸਿਲਾਈ ਲਗਾਵਾਂਗੇ ਪਹਿਲਾਂ। ਇਹ ਸਿਲਾਈ ਨੂੰ ਆਪਾਂ ਦੱਬ ਦਾਂਗੇ ਇੱਥੋਂ ਬਿਲਕੁਲ ਇਸ ਤਰੀਕੇ ਦੇ ਨਾਲ। ਇਹਨੂੰ ਆਪਾਂ ਇਸ ਤਰ੍ਹਾਂ ਉਲਟੀ ਸਾਈਡ ਤੇ ਰੱਖ ਕੇ ਆਪਾਂ ਸਿੱਧੀ ਸਾਈਡ ਤੇ ਪਲਟੀ ਦਿੱਤੀ ਹੈ। ਦੇਖੋ ਇਹਨੂੰ ਪੱਟੀ ਨੂੰ, ਇਹ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਸਾਰੀ ਤੇ ਸਿਲਾਈ ਦੇ ਲਈ ਹੁਣ। ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਸਲਵਾਰ ਦੇ ਜਿਹੜੀ ਬੈਲਟ ਹੈਗੀ ਆਪਣੀ, ਇਹ ਲਗਾਈ ਆਪਾਂ ਪੱਟੀ, ਇਹਦੀ ਆਪਾਂ ਹੁਣ ਦੂਸਰੀ ਸਾਈਡ ਤੇ ਜਿਹੜੀ ਲੈਸ ਹੈਗੀ ਉੱਪਰਲੀ ਸਾਈਡ ਤੇ, ਇਹਨੂੰ ਵੀ ਲਗਾ ਲਾਂਗੇ ਹੁਣ। ਦੇਖੋ, ਆਪਾਂ ਸਿੱਧਾ ਪਾਸਾ ਚੰਗੀ ਤਰ੍ਹਾਂ ਦੇਖ ਕੇ ਲਗਾਉਣਾ ਲੈਸ ਦਾ। ਇਸ ਤਰ੍ਹਾਂ।
ਇਹ ਲੈਸ ਆਪਾਂ ਕਰ ਲਈ ਕੰਪਲੀਟ। ਤੁਸੀਂ ਦੇਖ ਸਕਦੇ ਹੋ ਪੱਟੀ ਆਪਾਂ ਸਾਰੀ ਲਗਾ ਲਈ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲ ਇਹ ਵਾਲਾ ਫਲਾਵਰ ਰਹਿ ਗਿਆ, ਹੁਣ ਆਪਾਂ ਇਹਦੇ ਪਹਿਲਾਂ ਫੋਰ ਸਾਈਡ ਜਿਹੜੀ ਲੈਸ ਲਗਾਵਾਂਗੇ। ਆਪਾਂ ਇਸ ਤਰ੍ਹਾਂ ਦੇਖੋ ਲੈਸ ਲਗਾਵਾਂਗੇ ਇਹਦੇ ਨੀਚੇ। ਆਪਾਂ ਇਹ ਥੋੜੀ ਜਿਹੀ ਵੱਡੇ ਵਖੇ ਨਾਲ ਲਗਾ ਲਾਂਗੇ, ਕਿਉਂਕਿ ਆਪਾਂ ਇਹਦੇ ਉੱਪਰ ਸਿਰਫ ਇੱਕ ਸਿਲਾਈ ਲਗਾਵਾਂਗੇ। ਇੱਕ ਸਿਲਾਈ ਆਪਾਂ ਇਹ ਵੱਡੇ ਵਖੇ ਵਾਲੀ ਜਿਹੜੀ ਕੱਢ ਦਾਂਗੇ। ਲੈਸ ਨੂੰ ਖਿੱਚਣਾ ਨਹੀਂ ਹੈਗਾ, ਬਿਲਕੁਲ ਢਿੱਲੇ ਹੱਥ ਦੇ ਨਾਲ ਲੈਸ ਲਗਾਉਣੀ ਹੈ, ਨਹੀਂ ਆਪਣਾ ਜਿਹੜਾ ਫਲਾਵਰ ਹੈ ਇਹ ਇਕੱਠਾ ਜਿਹਾ ਹੋ ਜਾਊਗਾ। ਇਸ ਤਰ੍ਹਾਂ ਦੇਖੋ ਆਪਾਂ ਸਾਰੀ ਲੈਸ ਹੈ ਜਿਹੜੀ ਕੰਪਲੀਟ ਕਰ ਲਈ। ਹੁਣ ਆਪਾਂ ਇਹਦੇ ਨੀਚੇ ਜਿਹੜੀ ਲੈਸ ਲਗਾਉਣੀ ਹੈ, ਇਹਨੂੰ ਆਪਾਂ ਥੋੜਾ ਜਿਹਾ ਧਿਆਨ ਦੇ ਨਾਲ ਲਗਾਵਾਂਗੇ। ਇਹਨੂੰ ਆਪਾਂ ਪਹਿਲਾਂ ਕੱਟ ਕਰ ਲਾਂਗੇ ਇੱਥੋਂ, ਫਿਰ ਆਪਾਂ ਇਹਦੇ ਨੀਚੇ ਥੋੜੀ ਜਿਹੀ ਇਹਨੂੰ ਮੜਾਈ ਦੇ ਦਾਂਗੇ ਲੈਸ ਨੂੰ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਲੈਸ ਲਾ ਕੇ ਦੇਖੋ ਫਲਾਵਰ ਬਣ ਗਿਆ, ਹੋ ਗਿਆ ਤਿਆਰ ਆਪਣਾ। ਹੁਣ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਉੱਪਰ ਰੱਖਾਂਗੇ ਇਸ ਤਰ੍ਹਾਂ।
ਬਿਲਕੁਲ ਸੈਂਟਰ ਦੇ ਵਿੱਚ, ਇਸ ਤਰ੍ਹਾਂ ਸੈਂਟਰ ਦੇ ਵਿੱਚ ਰੱਖਾਂਗੇ। ਦੇਖੋ, ਸੈਂਟਰ ਦਾ ਤੁਸੀਂ ਧਿਆਨ ਰੱਖਣਾ ਗਾ। ਆਪਾਂ ਇਹਦੇ ਉੱਤੇ ਹਲਕੀ ਜਿਹੀ ਨਿਸ਼ਾਨੀ ਲਗਾ ਲਾਂਗੇ, ਇਹ ਇਸ ਤਰ੍ਹਾਂ। ਇਹਦੇ ਉੱਪਰ ਆਪਾਂ ਵੱਡੇ ਵਖੇ ਨਾਲ ਥੋੜੀ ਜਿਹੀ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਦੇਖੋ, ਸਿਲਾਈ ਲਗਾ ਲਈ। ਹੁਣ ਆਪਾਂ ਇਹਨੂੰ ਛੋਟੇ ਵਖੇ ਦੇ ਨਾਲ ਕੰਪਲੀਟ ਕਰਾਂਗੇ ਸਾਰੇ ਫੁੱਲ ਨੂੰ। ਦੇਖੋ ਇਸ ਤਰ੍ਹਾਂ। ਹੁਣ ਦੇਖੋ, ਇਸ ਤਰ੍ਹਾਂ ਆਪਾਂ ਸਿਲਾਈ ਹੈ ਜਿਹੜੀ ਸਾਰੀ ਕੰਪਲੀਟ ਕਰ ਲਈ ਇਹਦੇ ਉੱਪਰ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਡਿਜ਼ਾਈਨ ਬਣਿਆ ਦੇਖੋ ਆਪਣੀ ਸਲਵਾਰ ਦੀ ਮੂਹਰੀ ਦੇ ਉੱਪਰ। ਤੁਸੀਂ ਵੀ ਘਰ ਬੈਠੇ ਇਸ ਤਰੀਕੇ ਦੇ ਨਾਲ ਜਿਹੜਾ ਆਪਣੀ ਸਲਵਾਰਾਂ ਦੇ ਉੱਪਰ ਡਿਜ਼ਾਈਨ ਬਣਾ ਸਕਦੇ ਹੋ। ਦੇਖੋ, ਗਰਮੀ ਦਾ ਸੀਜ਼ਨ ਆ ਰਿਹਾ ਹੈਗਾ। ਦੇਖੋ, ਗਰਮੀ ਵਾਲੇ ਸੂਟਾਂ ਦੇ ਉੱਪਰ ਇਸ ਤਰ੍ਹਾਂ ਦੇ ਬਣੇ ਹੋਏ ਡਿਜ਼ਾਈਨ ਬਹੁਤ ਹੀ ਜ਼ਿਆਦਾ ਜਿਹੜੇ ਸੋਹਣੇ ਲੱਗਦੇ ਨੇਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਸੂਟ ਦੇ ਉੱਪਰ ਡਿਜ਼ਾਈਨ ਬਣਾਉਣ ਲਈ ਇੱਕ ਫਰਮਾ ਤਿਆਰ ਕਰੋਗੇ। ਉਸ ਤੋਂ ਬਾਅਦ ਜਿਹੜਾ ਤੁਸੀਂ ਉਹ ਫਰਮੇ ਨੂੰ ਲੈ ਕੇ ਬੁਕਰਮ ਦੇ ਉੱਪਰ ਡਿਜ਼ਾਈਨ ਕੱਟੋਗੇ ਤੇ ਜਿਹੜਾ ਆਪਾਂ ਫੇਰ ਬਾਅਦ ਦੇ ਵਿੱਚ ਆਪਣੇ ਸੂਟ ਦੇ ਉੱਪਰ ਆਸਾਨੀ ਦੇ ਨਾਲ ਬਣਾ ਸਕਦੇ ਹਾਂ। ਇੱਥੇ ਮੈਂ ਦੇਖੋ ਸਿਲਾਈ ਨੂੰ ਕਰਤਾ ਪੱਕਾ। ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣੀ ਆ ਆਪਣਾ ਬਣ ਕੇ ਡਿਜ਼ਾਈਨ ਜਿਹੜਾ ਕਿਸ ਤਰੀਕੇ ਨਾਲ ਰੈਡੀ ਆ। ਹੁਣ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਦੀ ਤਰ੍ਹਾਂ ਡਿਜ਼ਾਈਨ ਬਣਿਆ ਆਪਣੀ ਸਲਵਾਰ ਦੇ ਪੌਂਚੇ ਦੇ ਉੱਪਰ। ਜੇਕਰ ਤੁਸੀਂ ਵੀ ਇਦਾਂ ਦੇ ਡਿਜ਼ਾਈਨ ਬਣਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਇਦਾਂ ਦੀਆਂ ਆਉਣ ਵਾਲੀਆਂ ਨਵੇਂ ਨਵੇਂ ਵੀਡੀਓਜ਼ ਮਿਲਦੀਆਂ ਰਹਿਣ ਤੇ ਤੁਸੀਂ ਘਰ ਬੈਠੇ ਡਿਜ਼ਾਈਨ ਆਪਣੇ ਸੂਟਾਂ ਦੇ ਉੱਪਰ ਬਣਾ ਕੇ ਪਾਉਂਦੇ ਰਹੋ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ਼੍ਰੀ ਅਕਾਲ ਜੀ।